ਸਤਿਕਾਰਯੋਗ ਕਾਰਜਕਾਰਨੀ ਪ੍ਰਧਾਨ ਸ਼ੈਰੀ ਕਲਸੀ ਜੀ, ਉਹਨਾਂ ਦੇ ਨਾਲ ਸਾਡੇ ਇੱਥੋਂ ਦੇ ਐਮਸੀ ਦੇ ਕੈਂਡੀਡੇਟ ਹਰਵਿੰਦਰ ਕੌਰ ਜੀ, ਰਵਿੰਦਰ ਸੈਣੀ ਜੀ ਤੇ ਚੇਤਨ ਜੀ, ਨਾਲ ਅਮਨਪ੍ਰੀਤ ਜੀ ਤੇ ਸਾਡੇ ਇੱਥੋਂ ਦੇ ਬਲਾਕ ਪ੍ਰਧਾਨ ਮੇਰੇ ਵੱਡੇ ਵੀਰ ਦਰਸ਼ਨ ਸਿੰਘ ਜੀ ਤੇ ਦਰਜਾ ਬਦਰਜਾ ਪਹੁੰਚੇ ਅਹੁਦੇਦਾਰ ਸਾਹਿਬਾਨ, ਸਾਡੀਆਂ ਭੈਣਾਂ ਸ਼ਿਵਾਨੀ ਜੀ, ਮਨਜੀਤ ਜੀ, ਸਾਰੀਆਂ ਇੱਥੇ ਪਹੁੰਚੇ ਵੀਰ, ਬਜ਼ੁਰਗ, ਮੇਰੀਆਂ ਭੈਣਾਂ, ਆਓ ਫਤਿਹ ਦੀ ਸਾਂਝ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਪਹਿਲਾਂ ਵੀ ਤੁਹਾਡੇ ਕੋਲੋਂ ਮੈਂ ਵੋਟਾਂ ਮੰਗਣ ਆਈ ਸੀ, ਇੱਕੋ ਗੱਲ ਕਹੀ ਸੀਗੀ ਕਿ ਜੋ ਅਸੀਂ ਕਹਾਂਗੇ ਉਹ ਕਰਾਂਗੇ, ਔਰ ਉਹ ਕੀਤਾ, ਜੋ ਕਿਹਾ ਉਹ ਕੀਤਾ ਵੀ ਹੈ। ਤੇ ਲੇਕਿਨ ਅੱਜ ਇਸ ਮੰਚ ਤੋਂ ਜੋ ਮੈਂ ਕਹਿ ਕੇ ਜਾਊਂਗੀ ਉਹ ਅਸੀਂ ਕਰਾਂਗੇ, ਕਿਉਂਕਿ ਸਾਨੂੰ ਮਾਣ ਹੈ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਕਿਉਂਕਿ ਉਹਨਾਂ ਦਾ ਸਾਡੇ ਸਿਰ ਤੇ ਹੱਥ ਹੈ। ਅੱਜ ਜੇ ਹਲਕੇ ਦੇ ਵਿੱਚ ਕੰਮ ਹੋਇਆ ਤੇ ਮਾਨ ਸਾਹਿਬ ਨੇ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਟੈਕਸ ਦਾ ਪੈਸਾ, ਖਜ਼ਾਨੇ ਦਾ ਮੂੰਹ ਵੀ ਤੁਹਾਡੇ ਵੱਲ ਕੀਤਾ ਹੋਇਆ। ਪਹਿਲੀਆਂ ਦਿੱਤੀਆਂ ਗਰੰਟੀਆਂ ਸਾਰੀਆਂ ਪੂਰੀਆਂ ਕੀਤੀਆਂ 2 ਸਾਲ ਦੇ ਅੰਦਰ। ਜੇ ਮੈਂ ਇਸ ਹਲਕੇ ਦੀ ਗੱਲ ਕਰਾਂ, ਇਸ ਵਾਰਡ ਦੀ ਕਰਾਂ, ਇਸ ਵਾਰਡ ਦੇ ਵਿੱਚ 4 ਕਰੋੜ ਰੁਪਈਆ ਮੈਂ 2 ਸਾਲਾਂ ਦੇ ਅੰਦਰ ਅੰਦਰ ਲਾਇਆ, ਕਿਉਂਕਿ ਉਹ ਸੜਕਾਂ ਬਣਾਈਆਂ, 13 ਸੜਕਾਂ ਉਹ ਸੀਗੀਆਂ ਜਿਹੜੀਆਂ 15 ਸਾਲ ਤੋਂ, 20 ਸਾਲ ਤੋਂ ਬਣੀਆਂ ਨਹੀਂ ਸੀ। ਟਿਊਬਵੈੱਲ ਲਗਾਇਆ ਇਹ ਟੈਂਕੀ ਦੇ ਨਾਲ। ਸਾਡੀਆਂ ਭੈਣਾਂ ਕੋਲੇ ਅਕਸਰ ਜਦੋਂ ਸੈਰ ਕਰਦੀਆਂ ਹੁੰਦੀਆਂ ਸੀ, ਮੈਂ ਆਉਂਦੀ ਸੀ, ਉਹ ਮੈਨੂੰ ਕਹਿੰਦੇ ਸੀ, "ਸਾਡੇ ਲਈ ਕਨੋਪੀ ਲਾ ਕੇ ਜਾਓ ਜੀ।" ਇਸ ਪਾਰਕ ਦੇ ਵਿੱਚ ਕਨੋਪੀ ਲਗਾਈ, ਜਿਮ ਲਗਾਇਆ, ਇਸੇ ਵਾਰਡ ਦੇ ਵਿੱਚ ਮੁਹੱਲਾ ਕਲੀਨਿਕ ਬਣਾਇਆ। ਔਰ ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤਾਂ 11 ਵਾਰਡ ਨੇ ਤੇ ਆਪਣੇ 11 ਮੁਹੱਲਾ ਕਲੀਨਿਕ ਨੇ। ਕੱਲਾ ਢੰਡਾਰੀ ਵਾਲਾ ਮੁਹੱਲਾ ਕਲੀਨਿਕ 15 ਅਗਸਤ ਤੱਕ 1 ਲੱਖ ਲੋਕ ਉੱਥੋਂ ਦਵਾਈ ਲੈ ਚੁੱਕੇ ਸੀ ਤੇ ਆਪਣੇ ਕੋਲੇ 11 ਨੇ। ਤੁਸੀਂ ਆਪ ਹਿਸਾਬ ਲਾ ਲਓ ਕਿ ਆਪਣੇ ਹਲਕੇ ਦੇ ਕਿੰਨੇ ਲੋਕ ਉੱਥੋਂ ਇਲਾਜ ਕਰਵਾ ਚੁੱਕੇ ਨੇ, ਜਿੱਥੇ 40 ਤਰ੍ਹਾਂ ਦੇ ਟੈਸਟ ਫ੍ਰੀ ਤੇ 90 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ। ਬਿਜਲੀ ਦੀ ਗਰੰਟੀ, ਸਰਕਾਰ ਬਣਨ ਦੇ 6 ਮਹੀਨੇ ਦੇ ਅੰਦਰ ਅੰਦਰ 300 ਯੂਨਿਟ ਪੂਰੀ, 2 ਮਹੀਨਿਆਂ ਦੀ 600 ਯੂਨਿਟ ਬਿਜਲੀ ਦਿੱਤੀ। ਔਰ ਕਿਸੇ ਨਾਲ ਕੋਈ ਭੇਦਭਾਵ ਨਹੀਂ। 7500 ਰਾਸ਼ਨ ਕਾਰਡ ਬਣਾਏ, 13,500 ਇਹ ਸਾਡੀਆਂ ਭੈਣਾਂ ਬੈਠੀਆਂ ਨੇ, ਉਜਲਾ ਯੋਜਨਾ 2 ਦੀ ਸਕੀਮ ਦੇ ਅਧੀਨ ਸਿਲੰਡਰ ਵੰਡੇ। ਇਹਨਾਂ ਨੇ ਘਰ ਘਰ ਜਾ ਕੇ ਫਾਰਮ ਭਰੇ, ਜਿੰਨਾ ਗਰੀਬਾਂ ਕੋਲੇ, ਜਿੰਨਾ ਮੇਰੀਆਂ ਭੈਣਾਂ ਕੋਲੇ, ਜਿਹੜੇ ਲੋੜਵੰਦ ਪਰਿਵਾਰਾਂ ਕੋਲੇ ਸਿਲੰਡਰ ਨਹੀਂ ਸੀ, ਉਹਨਾਂ ਨੂੰ ਘਰ ਘਰ ਫਾਰਮ ਭਰ ਕੇ ਸਿਲੰਡਰ ਦਿੱਤੇ।
ਇੱਕ ਵਾਰਡ ਐਸਾ, ਜੇ ਮੈਂ ਆਲ ਓਵਰ ਲੁਧਿਆਣੇ ਦੀ ਗੱਲ ਕਰਾਂ, ਸਾਡਾ ਡਾਬਾ ਪਿੰਡ ਐਸਾ ਜਿੱਥੇ ਇੱਕ ਮਾਡਲ ਬਣਾਇਆ, ਉਹਦੇ ਅੰਦਰ ਸਟੇਡੀਅਮ, ਬਾਸਕਟਬਾਲ, ਬੈਡਮਿੰਟਨ, 700 ਲੋਕਾਂ ਦੇ ਬੈਠਣ ਦੇ ਲਈ ਕਮਿਊਨਿਟੀ ਹਾਲ, ਤਾਂ ਕਿ ਕੋਈ ਛੋਟਾ ਮੋਟਾ ਵਿਆਹ, ਸ਼ਾਦੀ, ਕਿੱਟੀ ਪਾਰਟੀ ਕੁਝ ਵੀ ਕਰਨਾ ਹੋਵੇ ਤਾਂ ਉਹਦੇ ਅੰਦਰ ਕਰ ਸਕਦੇ ਆ। ਤਿੰਨ ਲਾਇਬ੍ਰੇਰੀਆਂ ਬਣਾਈਆਂ, ਉਹਦੇ ਅੰਦਰ ਇੱਕ ਲਾਇਬ੍ਰੇਰੀ ਮੇਰੇ ਬੱਚਿਆਂ ਦੇ ਲਈ, ਮੇਰੇ ਭਰਾਵਾਂ ਦੇ ਲਈ ਖੇਡਣ ਦੇ ਲਈ ਉੱਥੇ ਇੱਕ ਓਪਨ ਜਿਮ, ਨਾਲ ਡਿਸਪੈਂਸਰੀ ਬਣਾਈ। ਕਿਸੇ ਹਲਕੇ 'ਚ ਨਹੀਂ ਆ ਚਾਰ ਚੀਜ਼ਾਂ ਇਕੱਠੀਆਂ ਬਣੀਆਂ ਹੋਣ ਅੱਜ ਤੱਕ। ਜਿੱਥੇ ਜਿੱਥੇ ਪਾਣੀ ਦੀ ਲੋੜ ਸੀ, ਜਿੱਤਣ ਤੋਂ 1 ਸਾਲ ਬਾਅਦ 14 ਸਮਰਸੀਬਲ ਪੰਪ ਲਗਾਏ ਤੇ ਔਰ ਇਸ 6 ਮਹੀਨਿਆਂ ਦੇ ਅੰਦਰ 18 ਸਮਰਸੀਬਲ ਪੰਪ ਲਗਾਏ। ਨਹਿਰ ਦੇ ਨਾਲ 2.25 ਕਰੋੜ ਰੁਪਏ ਦੇ ਨਾਲ ਗ੍ਰੀਨ ਬੈਲਟ ਬਣਾਈ, ਉੱਥੇ ਸੈਰ ਕਰਨ ਦੇ ਲਈ ਬੈਂਚ ਲਗਾਏ। ਚਾਰ ਵੱਡੇ ਪਾਰਕ ਹਲਕੇ ਦੇ ਵਿੱਚ ਬਣਾਏ, ਬੇਗੋਆਣੇ ਦੇ ਵਿੱਚ, ਲੋਹਾਰੇ ਦੇ ਵਿੱਚ, ਜੁਗਿਆਣੇ ਦੇ ਵਿੱਚ, ਢੰਡਾਰੀ ਦੇ ਵਿੱਚ। ਸ਼ਮਸ਼ਾਨ ਘਾਟ ਲੋਹਾਰਾ ਦੀ ਮੇਨਟੇਨੈਂਸ ਕਰਵਾ ਕੇ ਉਹਨੂੰ ਪੂਰਾ ਸਹੀ ਤਰੀਕੇ ਨਾਲ ਉਹਦਾ ਵਧੀਆ ਜਿਹੜੀ ਉਹਦੀ ਦਿਸ਼ਾ ਠੀਕ ਕੀਤੀ। ਉੱਥੇ ਨਾਲ ਹੀ ਨਾਲ ਸ਼ੇਰਪੁਰ ਦੇ ਵਿੱਚ 20 ਲੱਖ ਦੇ ਨਾਲ ਸ਼ਮਸ਼ਾਨ ਘਾਟ ਦਾ ਕੰਮ ਕਰਾਇਆ। ਜਿੰਨੀਆਂ ਸ਼ੇਰਪੁਰ ਰੋਡ ਸੀਗੀਆਂ 150 ਦੇ ਕਰੀਬ ਪੂਰੇ, ਜੇ ਮੈਂ ਹਲਕੇ ਦੀ ਗੱਲ ਕਰਾਂ ਤਾਂ 150 ਸੜਕਾਂ ਅਸੀਂ ਬਣਾ ਚੁੱਕੇ ਹਾਂ ਹੁਣ ਤੱਕ। ਹਲਕੇ ਦੇ ਲੋਕ ਗਿਆਸਪੁਰਾ ਪਾਰਕ ਤੋਂ ਲੈ ਕੇ ਕੰਗਣਵਾਲ ਜਾਂਦੇ ਸੀ, ਰਾਤ ਨੂੰ ਕੋਈ ਜਾਂ ਦਿਨ ਵੇਲੇ ਕੋਈ ਰਿਪੋਰਟ ਲਿਖਾਉਣੀ ਸੀ। ਜਿੱਤਣ ਤੋਂ ਬਾਅਦ ਪਹਿਲੀ ਚੌਂਕੀ ਗਿਆਸਪੁਰੇ ਦੇ ਵਿੱਚ ਬਣਾਈ, ਦੂਜੀ ਢੰਡਾਰੀ ਦੇ ਵਿੱਚ ਬਣਨ ਜਾ ਰਹੀ ਆ, ਤੀਸਰੀ ਸ਼ੇਰਪੁਰ ਦੇ ਵਿੱਚ ਬਣਨ ਜਾ ਰਹੀ ਆ। ਜੇ ਆਲ ਓਵਰ ਮੈਂ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣੇ ਦੇ ਵਿੱਚ ਪੰਜ ਗਰੰਟੀਆਂ ਨੇ ਦਿੱਤੀਆਂ, ਕਿਉਂਕਿ ਕਾਰਪੋਰੇਸ਼ਨ ਪੂਰੇ ਲੁਧਿਆਣੇ ਦੀ ਹੈ। ਬੁੱਢਾ ਨਾਲਾ, ਮੇਰੇ ਨਾਲ ਮੇਰੇ ਤੋਂ ਵੱਡੀ ਉਮਰ ਦੇ ਸਾਡੇ ਭਰਾ ਬੈਠੇ ਨੇ, ਉਹਨਾਂ ਨੇ ਦੇਖਿਆ ਹੋਊਗਾ, ਜਿਹਨੂੰ ਅੱਜ ਬੁੱਢਾ ਨਾਲਾ ਕਿਹਾ ਜਾਂਦਾ, ਕਿਸੇ ਟਾਈਮ ਉਹ ਬੁੱਢਾ ਦਰਿਆ ਸੀ ਤੇ ਲੋਕ ਉਹਦੇ ਵਿੱਚ ਨਹਾਉਣ ਜਾਂਦੇ ਸੀ। ਅੱਜ ਸਾਡੀ ਸਰਕਾਰ ਨੇ ਗਰੰਟੀ ਦਿੱਤੀ ਹੈ ਕਿ ਉਹਨੂੰ ਅਸੀਂ ਮੁੜ ਸੁਰਜੀਤ ਕਰਾਂਗੇ, 2 ਸਾਲਾਂ ਦੇ ਅੰਦਰ ਅੰਦਰ ਸੁਰਜੀਤ ਕਰਾਂਗੇ। ਇਸ ਤੋਂ ਅੱਗੇ ਸੰਘਣੀ ਆਬਾਦੀ ਵਾਲਾ ਸ਼ਹਿਰ ਹੈ, ਸਾਡੇ ਛੋਟੇ ਛੋਟੇ ਬੱਚੇ, ਆਉਣ ਵਾਲੀ ਸਾਡੀ ਜਨਰੇਸ਼ਨ ਪੋਲਿਊਸ਼ਨ ਦੇ ਕਾਰਨ, ਅਸੀਂ ਉਹਨਾਂ ਨੂੰ ਬਚਾਉਣਾ ਹੈ। 100 ਬੱਸਾਂ ਬੈਟਰੀ ਵਾਲੀਆਂ, ਬੈਟਰੀ ਦੇ ਚਾਰਜਿੰਗ ਪੁਆਇੰਟ, ਬੱਸ ਸਟੇਸ਼ਨ ਜਿਹੜੇ ਅਸੀਂ ਨਵੇਂ ਬਣਾ ਰਹੇ ਹਾਂ ਤੇ 100 ਬੱਸਾਂ ਬੈਟਰੀ ਵਾਲੀਆਂ ਚਲਾ ਰਹੇ ਹਾਂ।
ਸਭ ਤੋਂ ਮਾਡਰਨ, ਜਿੱਥੇ ਜਿੱਥੇ ਤਿੰਨ ਚੀਜ਼ਾਂ ਜਿਹੜੀਆਂ ਬੇਸਿਕ ਨੇ, ਜਿੱਥੇ ਮਾਨ ਸਾਹਿਬ ਦਾ ਕਹਿਣਾ ਹਮੇਸ਼ਾ ਇਹ ਹੈ ਕਿ ਸੀਵਰ, ਪਾਣੀ, ਲਾਈਟ, ਇਹ ਬੇਸਿਕ ਸਹੂਲਤਾਂ ਕਿਸੇ ਵੀ ਏਰੀਏ ਦੇ ਵਿੱਚ ਵਾਂਝੀਆਂ ਨਾ ਹੋਣ। ਮਾਡਰਨ ਜਿਹੜੇ ਟੈਂਚਲੈਸ ਅੱਜ ਸੀਵਰ ਪੈ ਰਹੇ ਨੇ, ਜਿੱਥੇ ਪਾਣੀ ਦੀਆਂ ਪਾਈਪਾਂ ਪੈ ਰਹੀਆਂ, ਉੱਥੇ 2 ਸਾਲਾਂ ਦੇ ਅੰਦਰ ਅੰਦਰ ਨਹਿਰੀ ਪਾਣੀ ਅਸੀਂ ਟ੍ਰੀਟਮੈਂਟ ਕਰਕੇ ਸਾਫ਼ ਸੁਥਰਾ ਪਾਣੀ ਇਲਾਕੇ ਨੂੰ ਦਵਾਂਗੇ। ਤੁਸੀਂ ਦੇਖਿਆ ਹੋਊਗਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਕਿਉਂਕਿ ਅਸੀਂ ਪਾਣੀ ਬਚਾਉਣ ਦੀ ਗੱਲ ਕਰਦੇ ਹਾਂ। ਪੰਜਾਬ ਦਾ ਪਾਣੀ ਡੂੰਘਾ ਚਲਿਆ ਗਿਆ ਸੀ, ਲੇਕਿਨ ਟੇਲਾਂ ਤੱਕ, ਨਹਿਰਾਂ ਦਾ ਪਾਣੀ ਟੇਲਾਂ ਤੱਕ ਪਹੁੰਚਾਇਆ। ਅੱਜ ਪੰਜਾਬ ਦੇ ਵਿੱਚ ਪਾਣੀ ਦਾ ਲੈਵਲ ਉੱਚਾ ਹੋ ਗਿਆ, ਕਿਉਂਕਿ ਜਿਹੜਾ ਸ਼ਹਿਰਾਂ ਦਾ ਪਾਣੀ ਆ, ਉਹ ਵੀ ਅਸੀਂ ਨਹਿਰਾਂ ਚੋਂ ਦਵਾਂਗੇ। ਚਾਰੇ ਸਾਈਡ ਲੁਧਿਆਣੇ ਦੇ ਚਾਰ ਵੱਡੇ ਬੱਸ ਸਟਾਪ ਬਣਾਏ ਜਾਣਗੇ ਤਾਂ ਕਿ ਲੁਧਿਆਣੇ ਦੇ ਵਿੱਚ ਸਮੱਸਿਆ ਨਾ ਆਵੇ। ਇਸ ਮੰਚ ਤੋਂ ਮੈਂ ਇੱਕ ਗੱਲ ਅੱਜ ਕਹਿ ਕੇ ਜਾ ਰਹੀ ਹਾਂ, ਸਾਡੇ ਕੀਤੇ ਹੋਏ ਕੰਮਾਂ ਦਾ ਸਾਨੂੰ ਮਾਣ ਹੈ। ਸਾਡੇ ਦਿੱਤੇ ਹੋਏ ਇੱਕ ਇੱਕ ਰੁਪਈਏ ਦਾ ਹਲਕੇ ਦੇ ਵਿੱਚ ਲੱਗਿਆ ਸੀਐਮ ਸਾਹਿਬ ਵੱਲੋਂ, ਉਹਦਾ ਸਾਨੂੰ ਮਾਣ ਆ। ਲੇਕਿਨ ਮੈਂ ਇੱਕ ਗੱਲ ਕਹਿ ਕੇ ਜਾ ਰਹੀ ਹਾਂ ਕਿ ਜਿਹਨੂੰ ਕੋਈ ਸ਼ੱਕ ਹੋਵੇ, ਸਾਡੀ ਆਰਟੀਆਈ ਪਾਏ, ਦੇਖੇ ਕਿੰਨਾ ਪੈਸਾ ਲੱਗਿਆ, ਕਿਹੜੇ ਕਿਹੜੇ ਕੰਮ ਹੋਏ। ਨਹੀਂ ਤਾਂ ਪਿਛਲੇ 15 ਸਾਲ ਦੀ ਆਰਟੀਆਈ ਅਸੀਂ ਪਾਉਂਦੇ ਹਾਂ। ਆਉਣ ਵਾਲੀ 21 ਤਰੀਕ ਨੂੰ 1 ਨੰਬਰ ਝਾੜੂ ਦਾ ਬਟਨ ਦਬਾ ਕੇ ਹਰਵਿੰਦਰ ਕੌਰ ਨੂੰ ਕਾਮਯਾਬ ਬਣਾਉਣਾ, ਮੇਰੇ ਮੋਢੇ ਮਜ਼ਬੂਤ ਕਰਨੇ ਆ, ਕਿਉਂਕਿ ਬੀਇੰਗ ਏ ਵੂਮਨ ਵਿਧਾਇਕਾ ਹੋਣ ਦੇ ਨਾਤੇ 11 ਆਪਣੇ ਟੋਟਲ ਵਾਰਡ ਨੇ, ਜਿਹਦੇ ਵਿੱਚੋਂ ਅੱਠ ਸੀਟਾਂ ਅਸੀਂ ਲੇਡੀਜ਼ ਨੂੰ ਦਿੱਤੀਆਂ। ਲੇਡੀਜ਼ ਵੀ ਉਹ ਨਵੀਆਂ ਕੁੜੀਆਂ ਜਿਨ੍ਹਾਂ ਦਾ ਪੋਲੀਟੀਕਲ ਦੇ ਨਾਲ ਕੋਈ ਦੂਰ ਦੂਰ ਦਾ ਵਾਸਤਾ ਨਹੀਂ ਹੈ, ਸੇਵਾ ਕਰਨਗੀਆਂ। ਇੱਕੋ ਹੀ ਮੇਰਾ ਮਕਸਦ ਹੈ ਕਿ ਇਸ ਹਲਕੇ ਦੇ ਨਾਲ ਵਾਅਦਾ ਕੀਤਾ ਸੀ ਕਿ ਹਲਕਾ ਅਸੀਂ ਸਵਾਰਾਂਗੇ ਔਰ ਸਵਾਰ ਕੇ ਦਿਖਾਵਾਂਗੇ, ਕਿਉਂਕਿ ਜਦੋਂ ਆਪਾਂ ਜਿੱਤੇ ਸੀ, ਬਹੁਤ ਜਾਣੇ ਕਹਿੰਦੇ ਸੀ ਇਹ ਹਲਕਾ ਪਛੜਿਆ ਹੋਇਆ, ਇਹ ਇਗਨੋਰ ਕੀਤਾ ਹੋਇਆ, ਲੇਕਿਨ ਅੱਜ ਉਹ ਹਲਕਾ ਅਪ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਇਸ ਤੋਂ ਵੀ ਉੱਪਰ ਲੈ ਕੇ ਸਾਫ਼ ਸੁਥਰਾ ਐਨਵਾਇਰਮੈਂਟ ਦੇਵਾਂਗੇ।